ਹੈਲੋ।
ਹੈਲੋ ਬਾਈ, ਸਾਨੂੰ ਸਹੁੰ ਲੱਗੇ ਸਾਡਾ ਮੈਚ ਲੱਗੂਗਾ ਬਾਈ, ਠੀਕ ਆ? ਮੁੜ ਕੇ ਨਾ ਕੋਈ ਆਖੇ ਬਈ ਸਾਂਝਾ ਜੇ ਹੁਣ ਮੈਂ।
ਉਹ ਬਾਈ ਸਾਊਂਡ, ਉਹ ਦੋਨੇ ਟੀਮਾਂ ਨੂੰ ਗਰਾਊਂਡ ਦੀ ਸਹੁੰ ਜੇ ਸਾਂਝਾ ਕਰੋ, ਜ਼ੋਰ ਲਾ ਕੇ ਮੈਚ ਵਿਖਾਇਓ। ਦੂਜੀ ਟੀਮ ਵਾਲੇ ਵੀ ਆ ਜਾਓ ਬਾਈ, ਸਹੁੰ ਖਾਓ। ਉਹ ਵੀਰੇ ਇੱਧਰਲੀ ਟੀਮ ਵਾਲੇ ਵੀ ਆ ਕੇ ਸਹੁੰ ਦੇ, ਦੋਦੇ ਵਾਲੇ ਸਹੁੰ ਪਾ ਦੇ ਬਾਈ। ਭੂੰਦੜ ਵਾਲੇ ਆ ਜਾਓ। ਆ ਬਾਈ ਬੋਲੋ, ਦਰਸ਼ਕ ਸਾਨੂੰ ਗਾਲਾਂ ਕੱਢੀ ਜਾਂਦੇ।
ਬਾਈ ਸਾਨੂੰ ਸਹੁੰ ਲੱਗੇ ਮੈਚ ਸਾਡਾ ਲੱਗੂਗਾ।
ਰੇਡਰ ਤੇ ਜਾਫੀ ਬਾਈ ਨੇ ਚੁਣਨੇ ਆ। ਬਾਈ ਦੱਸਦੇ ਕਿਵੇਂ ਚੁਣਨੇ ਆ ਬਾਈ? ਰੇਡਰ ਤੇ ਜਾਫੀ ਆ, ਬਾਈ ਬੋਲੂਗਾ।
ਬਾ ਪਾਵਰ ਸਕੋਰਿੰਗ ਆ, ਟੱਚ ਗਿਣੇ ਜਾਣਗੇ।
ਪਾਵਰ ਸਕੋਰਿੰਗ ਤੇ ਟੱਚਾਂ ਦੇ ਹਿਸਾਬ ਨਾਲ ਬਾਈ ਕੱਢੂਗਾ ਬੈਸਟ ਰੇਡਰ ਜਾਫੀ, ਜਿਨ੍ਹਾਂ ਨੇ ਮੋਟਰਸਾਈਕਲ ਦੇਣੇ ਆ। ਬਾਈ ਲਲਕਾਰਾ ਮਾਰ ਦਿਓ, ਮੈਚ ਵਧੀਆ ਲੱਗੇ। ਵਾਹ ਜੀਣ ਜੋਗੇ, ਜੀਣ ਜੋਗੇ, ਜਿਉਂਦੇ ਰਹੋ, ਜਿਉਂਦੇ ਰਹੋ। ਧੰਨਵਾਦ ਕਰਦੇ ਸਾਰੇ ਦਰਸ਼ਕ ਵੀਰਾਂ ਦਾ, ਸਮੁੱਚਾ ਕਲੱਬ ਨਗਰ ਪੰਚਾਇਤ Allamwala ਦਾ ਬੱਚੇ ਬੱਚੀ ਦਾ ਧੰਨਵਾਦ। ਵੇਖੋ ਵੀ ਮੈਚ 14.5 ਤੇ 15 ਪੁਆਇੰਟਾਂ ਦਾ ਮੈਚ, ਫਾਈਨਲ ਮੈਚ ਭੂੰਦੜ ਤੇ ਦੋਦੇ ਦੇ ਵਿਚਾਲੇ ਖੇਡਿਆ ਜਾ ਰਿਹਾ। ਆ ਲੈ ਬਾਈ।
ਉਧਰਲੀ ਲਾਈਨ ਤੇ ਕਲੀ ਪਾ ਦਿਓ ਜੀ, ਉਧਰਲੀ ਲਾਈਨ ਤੇ। ਲਓ ਮੈਚ ਸ਼ੁਰੂ ਹੈ ਮੇਰੇ ਵੀਰੋ। ਇਧਰ ਟੀਮ ਜਿਹੜੀ ਮੇਰੇ ਵੀਰੋ ਭੁੰਦੜ ਦੀ ਟੈਂਕੀ ਵਾਲੀ ਸਾਈਡ ਹੈ ਤੇ ਦੂਸਰੇ ਪਾਸੇ ਟੀਮ ਜਿਹੜੀ ਮੇਰੇ ਵੀਰੋ ਪੁੱਜ ਚੁੱਕੀ ਹੈ, ਉਹ ਹੈ ਟੀਮ ਕਹਿੰਦੇ ਦੋਦੇ ਦੀ ਮੇਰੇ ਵੀਰੋ। ਲਓ ਗੁਰੀ ਤੇ ਕੀਪੇ ਦੇ ਦਰਮਿਆਨ ਮੁਕਾਬਲਾ ਤੇ ਪੁਆਇੰਟ ਗੁਰੀ ਧਲੇਰ ਨੇ ਪਹਿਲਾ 1.5 ਪੁਆਇੰਟ ਜਿਹੜਾ ਹੈ ਉਹ ਦੋਦੇ ਦੀ ਟੀਮ ਦੇ ਲਈ ਜੋੜ ਦਿੱਤਾ ਹੈ। ਇਸੇ ਜ਼ਿਲ੍ਹੇ ਦਾ ਮਾਣ ਹੈ ਕਹਿੰਦੇ ਰਾਣੀ ਵਾਲਾ ਪਿੰਡ ਹੈ ਮੇਰੇ ਵੀਰੋ ਘੋਨੀ, ਇਸ ਵੇਲੇ ਕਬੱਡੀ ਦਾ ਜਾਦੂਗਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਉਧਰ ਕਾਲਾ ਘੋੜਾ ਨਾਲ ਲਵਲੀ ਹੈ ਤੇ ਨੌਜਵਾਨ ਦੇਖਦਾ ਵੀ ਇਸ ਵੇਲੇ ਘੋੜੇ ਦੇ ਨਾਲ ਕਹਿੰਦੇ ਮੁਕਾਬਲਾ ਤੇ ਘੋਨੀ ਰਾਣੀ ਵਾਲੀ ਹੈ। ਨਰਵੈਲ ਸਿੰਘ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ। ਉਹ ਸੁਖਵੀਰ ਕਬੱਡੀ ਪਾ ਰਿਹਾ, ਤਾੜੀ ਮਾਰ ਦਿਓ ਦਰਸ਼ਕ ਵੀਰੋ। ਸੁਖਵੀਰ ਸਰਾਮਾ ਵਾਲਾ, ਪਿੱਥੋਂ ਵਾਲਾ ਸ਼ੀਰਾ, ਉਹ ਸੁਖਵੀਰ ਸਰਾਮਾ ਵਾਲਾ ਮੇਰੇ ਵੀਰੋ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਦੀਵਾਨ ਚੰਦ ਸਰਪੰਚ ਵੱਲੋਂ 100-100 ਰੁਪਿਆ ਜਿਹੜਾ ਘੋਨੀ ਦੀ ਰੇਡ ਤੇ ਇਹ ਜੀ ਪੈਸੇ ਉੱਤੇ ਸਕੋਰਰ ਵੀਰ ਨੂੰ ਦੇ ਦਿਓ, ਬਾਅਦ ਦੇ ਵਿੱਚ ਰੌਲਾ ਪੈ ਜਾਂਦਾ ਹੈ। ਲਓ ਸਾਹਮਣੇ ਇਸ ਵੇਲੇ ਜੱਗੀ ਭੂੰਦੜ ਵਾਲਾ ਤੇ ਜਫਾ ਘੋੜੇ ਦੀ ਕੋਸ਼ਿਸ਼ ਹੈ, ਮੁਕਾਬਲਾ ਸਖਤ ਹੈ ਦੋਨੋਂ ਕਬੱਡੀ ਖਿਡਾਰੀਆਂ ਦੇ ਦਰਮਿਆਨ। ਲਓ ਜੱਗੀ ਤੇ ਘੋੜਾ, ਟੱਕਰ ਪੈ ਗਈ ਸ਼ੇਰਾਂ ਦੀ, ਬੱਲੇ ਬੱਲੇ ਬੱਲੇ। ਓ ਜਿਹਦਾ ਸਵਾਲ ਹੈ, ਲਲਕਾਰਾ ਮਾਰ ਦਿਓ। ਲਓ ਇਸ ਵੇਲੇ ਕਹਿੰਦੇ ਤਗੜਾ ਮੈਚ ਮੇਰੇ ਵੀਰੋ। ਇਸ ਵੇਲੇ ਕਹਿੰਦੇ ਨੌਜਵਾਨ ਗੁਰੀ ਧਲੇਰ ਹੈ।
ਲਓ ਸਾਹਮਣੇ ਗੁਰੀ ਧਲੇਰ ਵਾਲਾ ਨੌਜਵਾਨ ਕਬੱਡੀ ਪਾਉਂਦਾ ਹੋਇਆ, ਸ਼ੀਰਾ ਪਿੱਥੋਂ ਵਾਲਾ ਤੇ ਕਹਿੰਦੇ ਕੀਪਾ ਭੁੰਦਰ ਦੀ ਧਰਤੀ ਦਾ। ਆਹ ਵੇਖੋ ਕੀਪਾ ਤੇ ਗੁਰੀ ਧਲੇਰ ਦੇ ਦਰਮਿਆਨ ਮੁਕਾਬਲਾ ਹੈ ਤੇ ਪੁਆਇੰਟ ਗੁਰੀ ਧਲੇਰ ਵਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਦੀਵਾਨ ਚੰਦ ਜੀ ਸਰਪੰਚ ਉਹਨਾਂ ਵੱਲੋਂ 100 ਰੁਪਇਆ ਘੋਨੀ ਦੀ ਰੇਡ ਤੇ। ਲਓ ਘੋਨੀ ਦੀ ਰੇਡ ਤੇ ਕਹਿੰਦੇ 100 ਰੁਪਇਆ ਮੇਰੇ ਵੀਰੋ ਲੱਗਿਆ ਹੋਇਆ। ਉਧਰ ਸਾਡੇ ਪ੍ਰਧਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਤੇ ਸਾਹਮਣੇ ਵੇਖੋ ਮੁਕਾਬਲਾ ਕਹਿੰਦੇ ਲਵਲੀ ਦੇ ਨਾਲ ਹੈ। ਲਓ ਕਹਿੰਦੇ ਘੋਨੀ ਨੂੰ ਜਫਾ ਖੇਡ ਮੈਦਾਨ ਦੇ ਵਿੱਚ 100 ਰੁਪਏ ਦੇ ਮਾਨ ਸਨਮਾਨ, ਤਾੜੀ ਮਾਰ ਦਿਓ ਦਰਸ਼ਕ ਵੀਰੋ। ਇਸ ਵੇਲੇ ਜਫਾ ਜਿਹੜਾ ਹੈ ਲਵਲੀ ਨੇ ਲਾ ਕੇ ਤਾੜੀ ਵੱਜ ਰਹੀ ਹੈ ਮੇਰੇ ਵੀਰੋ। ਸੁਖਵੀਰ ਸਰਾਮਾ ਵਾਲਾ ਕਬੱਡੀ ਪਾਉਂਦਾ ਹੋਇਆ ਹੈ, ਸੁਖਵੀਰ ਸਰਾਮਾ ਦੀ ਕਬੱਡੀ ਹੈ। ਲਓ ਜੱਗੀ ਭੂੰਦੜ ਵਾਲਾ ਮੇਰੇ ਵੀਰੇ ਉਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਜੱਗੀ ਭੂੰਦੜ ਦੀ ਕਬੱਡੀ ਪੈ ਰਹੀ ਹੈ। ਨਿਰਮਲ ਸਿੰਘ ਜੀ ਸੇਖੋਂ ਪ੍ਰਧਾਨ, Baba Manak Singh sports and welfare club Allamwala, Gurinder Singh Sekhon ਉਹਨਾਂ ਦਾ, ਰਾਜਪਾਲ ਸਿੰਘ ਜੀ ਉਪ ਪ੍ਰਧਾਨ ਉਹਨਾਂ ਦਾ ਧੰਨਵਾਦ। ਤੇ ਇੱਧਰ ਕਹਿੰਦੇ ਜੱਗੀ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ। ਗੁਰੀ ਧਲੇਰ ਵਾਲਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਜੱਜ ਸਰਪੰਚ ਵੱਲੋਂ ਕਹਿੰਦੇ ਘੋਨੀ ਦੀ ਰੇਡ ਤੇ 100 ਹੈ, ਉਹ ਪਿੱਥੋਂ ਵਾਲਾ ਸ਼ੀਰਾ ਤੇ ਪੁਆਇੰਟ ਕਹਿੰਦੇ ਇਸ ਵੇਲੇ ਧਾਵੀ ਦਾ। ਜੱਜ ਸਰਪੰਚ ਵੱਲੋਂ ਕਹਿੰਦੇ ਘੋਨੀ ਵੀਰ ਜੀ ਕੈਮਰੇ ਦੇ ਮੂਹਰੇ ਨਾ ਆਓ। ਹੈਪੀ ਔਲਖ ਵੱਲੋਂ ਵੀ 100 ਰੁਪਿਆ, 500 ਘੋਨੀ ਤੇ ਜੀ ਘੋਨੀ ਲਵਲੀ ਦੇ ਜੱਫੇ ਤੇ ਦਿੱਤਾ ਜਾਵੇਗਾ। ਇਸ ਵੇਲੇ ਨੌਜਵਾਨ ਘੋਨੀ ਰਾਣੀ ਵਾਲੀ ਹੈ। ਜੱਜ ਸਰਪੰਚ ਵੱਲੋਂ ਕਹਿੰਦੇ 100 ਰੁਪਿਆ ਘੋਨੀ ਦੇ ਲਈ ਹੈ। ਇਧਰ ਘੋਨੀ ਨੇ ਪੁਆਇੰਟ ਜੋੜਿਆ ਤੇ ਸੁਖਵੀਰ ਸਰਾਮਾ ਵਾਲਾ ਗੱਭਰੂ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਫਾਈਨਲ ਮੈਚ ਆਲਮ ਵਾਲੇ ਦੇ ਕਬੱਡੀ ਕੱਪ ਦਾ ਹੈ ਇਸ ਵੇਲੇ ਚੱਲ ਰਿਹਾ ਮੇਰੇ ਵੀਰ, ਮੋਟਰਸਾਈਕਲਾਂ ਦੇ ਫੈਸਲੇ ਹੋਣੇ ਹੈ। ਉਧਰ ਕੀਪਾ ਓ ਸੁਖਵੀਰ, ਓ ਬੱਲੇ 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 ਬੱਲੇ, ਸਵਾਦ ਆ ਗਿਆ ਮੇਰੇ ਵੀਰੋ। ਸੂਰਜ ਵੱਲੋਂ ਕਹਿੰਦੇ 100 ਰੁਪਿਆ ਜਿਹੜਾ ਹੈ ਉਹ ਨੌਜਵਾਨ ਕੀਪੇ ਦੇ ਲਈ ਹੈ। ਇਹ ਪੈਸੇ ਦੇ ਦਿਓ ਜੀ, 1000 ਰੁਪਿਆ ਸੂਰਜ ਉਹਨਾਂ ਵੱਲੋਂ ਪੈਸੇ ਨਾਲ ਦੀ ਨਾਲ ਹੀ ਪੁੱਜਦੇ ਕਰ ਦਿਓ। ਜੱਗੀ ਭੂੰਦੜ ਵਾਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੋਇਆ। ਉਧਰ ਵੇਖਦਾ ਨਹੀਂ ਕਾਲਾ ਨਾਲ ਘੋੜਾ ਦੋਦੇ ਵਾਲਾ ਤੇ ਕਹਿੰਦੇ ਵੇਖਦਾ, ਆਓ ਵੇਖੋ ਘੋੜੇ ਨਾਲ ਮੁਕਾਬਲਾ ਤੇ ਜੱਗੀ ਤੇ ਘੋੜੇ ਦੇ ਦਰਮਿਆਨ ਪੁਆਇੰਟ ਜੱਗੀ ਦਾ।
ਜਿੰਦਰ ਵੱਲੋਂ ਕੀਪੇ ਦੇ ਲਈ 100 ਰੁਪਿਆ ਵੀਰ ਜੀ, ਪੈਸੇ ਪਲੇਅਰ ਤੱਕ ਹੀ ਪਹੁੰਚੇ ਕਰ ਦਿਓ। ਜਿੰਦਰ ਵੱਲੋਂ ਕੀਪੇ ਦੇ ਲਈ 100 ਰੁਪਿਆ। ਇਧਰ ਨੌਜਵਾਨ ਗੁਰੀ ਧਲੇਰ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਦਸ਼ਮੇਸ਼ ਟੈਂਟ ਵਾਲੇ ਵੀ ਕਹਿੰਦੇ 100 ਰੁਪਿਆ ਕੀਪੇ ਦੇ ਲਈ ਹੈ। ਉਹ ਭੱਜ ਕੇ ਜਿਹਦੇ ਜਾਗਟ ਪਾਈ ਹੋਈ ਹੈ ਉਹਨੂੰ 100 ਰੁਪਿਆ ਦੇ ਹੈ। ਰਾਣੀ ਵਾਲੀ ਹੈ, ਜੱਜ ਸਰਪੰਚ ਵੱਲੋਂ ਕਹਿੰਦੇ 100 ਲੱਗਿਆ ਹੋਇਆ ਹੈ।
ਹੈਲੋ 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 ਹੈਲੋ, ਉਹ ਬਾਈ ਜਿਹੜੇ ਖਿਡਾਰੀ ਖੜੇ ਗਰਾਊਂਡ ਥੱਲੇ ਬਹਿ ਜਾਓ ਸਾਰੇ, ਸਾਰੇ ਬਹਿ ਜਾਓ, ਕੋਈ ਫਾਲਤੂ ਗਰਾਊਂਡ 'ਚ।
ਆਤਮਾ ਸਿੰਘ ਜੀ ਜਈ ਵੱਲੋਂ ਘੋਨੀ ਦੇ ਲਈ 100 ਰੁਪਿਆ ਜੀ। ਇਹ ਪੈਸੇ ਉਧਰਲੀ ਸਾਈਡ ਹੀ ਖੜ ਦਿਓ, ਇਸ਼ਾਰਾ ਹੀ ਬਹੁਤ ਹੈ ਜੀ, ਮੈਂ ਉਹਦੀ ਬੋਲਦਾ ਕਰਨੇ ਆ, ਬਾਅਦ ਦੇ ਵਿੱਚ ਦੇ ਦਿਓ। ਆਤਮਾ ਸਿੰਘ ਜੀ ਜਈ ਵੱਲੋਂ 100 ਰੁਪਿਆ। ਗੁਰੀ ਧਲੇਰ ਵਾਲਾ ਖੇਡ ਮੈਦਾਨ ਦੇ ਵਿੱਚ ਨੌਜਵਾਨ ਕਬੱਡੀ ਪਾਉਂਦਾ ਹੋਇਆ। ਕੀਪਾ ਭੁੰਦੜ ਹੈ ਕਹਿੰਦੇ, ਪਿੱਥੋਂ ਵਾਲਾ ਸ਼ੀਰਾ ਹੈ, ਨਾਲ ਬੱਬੂ ਤੇ ਹੈਪੀ ਭੁੰਦੜ, ਕਹਿੰਦੇ ਚਾਰ ਜਾਫੀਆਂ ਦੀ ਚੈਨ ਹੈ। ਫਾਈਨਲ ਮੈਚ ਹੈ, ਸ਼ੀਰੇ ਪਿੱਥੋਂ ਦੇ ਨਾਲ ਪੰਗਾ ਪੈ ਗਿਆ ਮੇਰੇ ਵੀਰੋ। ਆਓ ਵੇਖਣਾ ਵੀ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ ਮਾਨ ਖੇਡ ਕਬੱਡੀ ਦਾ ਸ਼ੀਰਾ ਪਿੱਥੋਂ ਵਾਲਾ। ਓ ਬਾਈ ਦੇ ਦਾ ਸਵਾਦ ਆ ਗਿਆ, ਲਲਕਾਰਾ ਮਾਰ ਦਿਓ।
ਕਰੰਟ ਵਾਲਾ ਨੋਟ ਫਿਰ ਆਤਮਾ ਸਿੰਘ ਜੇਈ ਦਾ ਕਰੰਟ ਵਾਲਾ।
ਲਓ ਆਤਮਾ ਸਿੰਘ ਜੀ ਜਈ ਵੱਲੋਂ 100 ਰੁਪਇਆ ਜਿਹੜਾ ਹੈ ਮੇਰੇ ਵੀਰੋ ਪੁੱਜਿਆ ਹੈ ਇਸ ਜੱਫੀ ਦੇ ਲਈ। ਇਧਰ ਕਹਿੰਦੇ ਘੋੜਾ, ਉਹ ਬਾਈ ਦੇ ਦਾ ਮੇਲਾ ਵਧੀਆ ਲੱਗਿਆ, ਲਲਕਾਰਾ ਮਾਰ ਦਿਓ। ਜਿੰਦਰ ਵੱਲੋਂ 100 ਰੁਪਇਆ ਪਿੱਥੋਂ ਵਾਲੇ ਸ਼ੀਰੇ ਦੇ ਲਈ ਹੈ। ਲਓ ਸੁਖਵੀਰ ਸਰਾਮਾ ਵਾਲਾ ਮੇਰੇ ਵੀਰੋ ਇਸ ਲਈ ਖੇਡ ਮੈਦਾਨ ਦੇ ਵਿੱਚ। ਦੀਵਾਨ ਚੰਦ ਸਰਪੰਚ ਵੱਲੋਂ ਉਹਨਾਂ ਦਾ ਧੰਨਵਾਦ ਹੈ, 100 ਰੁਪਇਆ ਪੁਆਇੰਟ ਤੇ ਸੁਖਵੀਰ ਸਰਾਮਾ ਵਾਲਾ ਮੇਰੇ ਵੀਰੋ। ਲਓ ਜੱਗੀ ਭੁੰਦਰ ਨੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਈ ਹੈ। ਜੱਗੀ ਭੁੰਦਰ ਆਤਮਾ ਸਿੰਘ ਜੀ ਜਈ ਵੱਲੋਂ 100 ਰੁਪਇਆ ਜਿਹੜਾ ਹੈ ਉਹ ਦਿੱਤਾ ਜਾਣਾ ਹੈ। 100 ਰੁਪਇਆ ਜੱਜ ਸਰਪੰਚ ਉਹਨਾਂ ਵੱਲੋਂ ਲੱਗਿਆ ਹੋਇਆ ਹੈ। ਪਲੀਜ਼ ਇਹ ਪੈਸੇ ਜ਼ਰੂਰ ਪੁੱਜਦੇ ਕਰੀ ਜਾਇਓ ਜੀ ਨਾਲ ਦੀ ਨਾਲ ਪਲੇਅਰਾਂ ਤੱਕ। ਲਓ ਜੱਗੀ ਭੁੰਦਰ ਨੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਈ ਹੈ। ਹੁਣ ਚਾਰ ਜਾਫੀਆਂ ਵਿੱਚੋਂ ਵੇਖਣਾ ਵੀ ਕਾਲਾ ਦੋਦੇ ਦੀ ਧਰਤੀ ਦਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਲਾਉਂਦਾ ਜਫਾ, ਪਰ ਪੁਆਇੰਟ ਜਿਹੜਾ ਨੌਜਵਾਨ ਜੱਗੀ ਭੁੰਦਰ ਵਾਲਾ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਸੁਖਵੀਰ ਸਰਾਮਾ ਵਾਲਾ ਮਾਣ ਹੈ ਕਹਿੰਦੇ ਮੋਹਣੇ ਜੋਧਾਂ ਵਾਲੇ ਨੂੰ ਇਸ ਨੌਜਵਾਨ ਤੇ। ਲਓ ਸੁਖਵੀਰ ਸਰਾਮਾ ਦੀ ਕਬੱਡੀ ਪੈ ਰਹੀ ਹੈ। ਚਾਰ ਜਾਫੀਆਂ ਦੇ ਵਿੱਚ ਹੁਣ ਕੌਣ ਜਫਾ ਲਾਵੇਗਾ? ਪਿੱਥੋਂ ਵਾਲਾ ਸ਼ੀਰਾ ਦੁਨੀਆ ਦਾ ਮਾਹੌਲ, ਉਹ ਸਵਾਦ ਆ ਗਿਆ ਮੇਰੇ ਵੀਰੋ। ਉਹ ਪਾਲੋ ਭੰਗੜਾ ਮੁਕਤਸਰ ਵਾਲਿਓ, ਅੱਜ ਮੇਲਾ ਸਿਰੇ ਦਾ ਹੋ ਗਿਆ ਹੈ। ਇਹ ਹੈ Allamwala ਦਾ ਮੇਲਾ ਮੇਰੇ ਵੀਰੋ। ਲਵਲੀ ਦੇ ਚਾਚਾ ਜੀ ਲਵਲੀ ਲਈ 500 ਹੈ, ਲਵਲੀ ਨੂੰ ਦੇ ਦੇ ਮੇਰੇ ਵੀਰ, ਲਵਲੀ ਦੇ ਲਈ 500 ਹੈ। ਮੈਂ ਵੀ ਜਿੰਦਰ ਸ਼ੀਰੇ ਦੇ ਲਈ ਜਿੰਦਰ ਕਹਿੰਦਾ ਹੈ 100 ਰੁਪਿਆ ਹੈ।
ਉਧਰ ਨਿਰਮਲ ਸਿੰਘ ਜੀ ਸੇਖੋਂ ਪ੍ਰਧਾਨ ਸਾਹਿਬ ਖੁਸ਼ ਹੈ, ਸਮੁੱਚੀ ਪ੍ਰਬੰਧਕੀ ਕਮੇਟੀ ਇਧਰ ਸੂਰਜ ਹੁਣੀ ਨੋਟਾਂ ਦੀ ਵਰਖਾ ਕਰ ਰਹੇ ਹੈ। ਇਧਰ ਨੌਜਵਾਨ ਕਹਿੰਦੇ ਜੱਗੀ ਦੀ ਕਬੱਡੀ ਤੇ ਵੇਖਣਾ ਵੀ ਨੌਜਵਾਨ ਕਾਲਾ ਦੋਦੇ ਵਾਲਾ, ਹੰਨਾਂ ਦੇ ਦਰਮਿਆਨ ਪਈ ਹੋਈ ਟੱਕਰ ਤੇ ਨੌਜਵਾਨ ਜੱਗੀ ਭੁੰਦੜ ਦਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਅਦਾ ਕਰਦਾ ਹੋਇਆ। ਲਓ ਕਹਿੰਦੇ 18 ਸਾਲਾਂ ਦੀ ਉਮਰ ਵਾਲਾ ਗੁਰਿੰਦਰ ਕਬੱਡੀ ਪਾ ਰਿਹਾ ਮੇਰੇ ਵੀਰੋ। ਗੁਰਿੰਦਰ ਦੀ ਕਬੱਡੀ ਹੈ, ਦਰਸ਼ਕਾਂ 'ਚ ਹੁੱਲੇ ਲਾ ਰਿਹਾ ਹੈ। ਮੈਚ ਕਹਿੰਦੇ ਸਿਰੇ ਦਾ ਹੈ। ਹੁਣ ਵੇਖਣਾ ਵੀ ਪਿੱਠੋਂ ਵਾਲਾ ਟੁੱਟ ਕੇ ਪੈ ਗਿਆ। ਸ਼ੀਰਾ, ਸ਼ੀਰਾ ਤੋਂ ਗੁਰਿੰਦਰ, ਉਹ ਧੋਨੀ ਰਾਣੀ ਵਾਲੀ ਆ, ਬੱਲੇ ਬੱਲੇ ਹੋ ਗਈ ਮਿੱਤਰੋ। ਨਿਰਮਲ ਸਿੰਘ ਜੀ ਪ੍ਰਧਾਨ ਉਹਨਾਂ ਨੂੰ ਮੁਬਾਰਕਬਾਦ ਹੈ, ਪ੍ਰਬੰਧਕੀ ਕਮੇਟੀ ਨੂੰ। ਲਓ ਧੋਨੀ ਰਾਣੀ ਵਾਲੀ ਹੈ, ਇਸ ਵੇਲੇ ਕਬੱਡੀ ਪੈ ਰਹੀ ਹੈ ਕਹਿੰਦੇ ਘੋਨੀ ਦੀ। ਉਧਰ ਚਾਰ ਜਾਫੀਆਂ ਵਿੱਚੋਂ ਵੇਖਦਾ ਘੋੜਾ, ਓ ਹੋ ਜੋ ਪਾਸੇ। ਓ ਬਾਈ ਸਵਾਲ ਆ ਤੇ ਪਾ ਲਓ ਭੰਗੜਾ। ਓ ਮੁਕਤਸਰ ਵਾਲਿਓ, ਹੈਲੋ, ਰਾਜਸਥਾਨੀ 100 ਰੁਪਿਆ ਕਹਿੰਦੇ ਘੋੜੇ ਦੇ ਲਈ ਆ। ਵੀਰ ਆ ਦਰਸ਼ਕਾਂ ਨੂੰ ਬੇਨਤੀ ਆ ਵੀ ਇਦਾਂ ਨਾ ਕਰੋ। ਇਹ ਜਿਹੜਾ ਇੱਕ ਵੀਰ ਨੇ ਸ਼ਰਾਰਤ ਕੀਤੀ ਹੈ ਸੰਤਰੇ ਦੀ, ਉਹ ਕਿਹੜਾ ਕੋਈ ਵੱਡਾ ਬਣ ਗਿਆ ਜਿਹਨੇ ਸੰਤਰਾ ਗਰਾਊਂਡ 'ਚ ਸਿੱਟਿਆ। ਵੀਰ ਜੀ ਕੋਈ ਨਹੀਂ, ਮੇਰੀ ਬੇਨਤੀ ਹੈ, ਇੱਕ ਬੰਦਾ ਕਿਸੇ ਨੇ ਦੇਖਿਆ ਤਾਂ ਬਾਈ ਦੱਸ ਦਿਓ ਜੇ ਉਹ ਸੂਰਮਾ ਦਾ ਗਰਾਊਂਡ 'ਚ ਆ ਜੇ, ਜਿਹਨੇ ਮਾਰਿਆ ਸੰਤਰਾ, ਜੇ ਉਸ ਐਡਾ ਹੀ ਸੂਰਮਾ ਦਾ ਗਰਾਊਂਡ 'ਚ ਆ ਜੇ।
ਹੈਲੋ ਵੀਰ ਜੀ, ਸ਼ਰਾਰਤ ਨਾ ਕਰਿਓ ਕੋਈ ਵੀ।
ਜੇ ਕੋਈ ਐਡਾ ਹੀ ਸੂਰਮਾ ਜਿਹੜਾ ਮਾਰ ਸਕਦਾ, ਚੱਲਦੇ ਮੈਚ ਤਾਂ ਗਰਾਊਂਡ 'ਚ ਆ ਜੇ। ਇਦਾਂ ਪਲੇਅਰ ਦੇ ਮਾਰ ਕੇ ਬਈ ਇੱਕ ਬੰਦਾ ਇੰਨੀ ਦੁਨੀਆ ਆਈ ਉਹਦਾ ਮਾਹੌਲ ਖਰਾਬ ਕਰਦਾ, ਕੋਈ ਵਧੀਆ ਗੱਲ ਨਹੀਂ। ਇੰਨਾ ਸੋਹਣਾ ਮੈਚ ਆ, ਨਹੀਂ ਫਾਈਨਲ ਮੈਚ ਸਵਾਦ ਨਹੀਂ ਆਉਂਦਾ। ਪਿਆਰ ਦੇ ਨਾਲ ਲੈ ਵੀ ਸੁਖਵੀਰ ਆ ਜਾ, ਜੇ ਕੋਈ ਹੁੰਦਾ ਤਾਂ ਮਾਰਨ ਵਾਲਾ ਆ ਜਾਂਦਾ ਹੈ, ਆ ਜਾ। ਧੰਨਵਾਦ ਹੈ, ਤਾੜੀ ਮਾਰ ਦਿਓ ਦਰਸ਼ਕ ਵੀਰੋ।
ਹੈਲੋ ਹੈਲੋ
ਇਹ ਸੂਰਮੇ ਦਾ ਕੰਮ ਨਹੀਂ ਹੁੰਦਾ।
ਹੈਲੋ।
ਮੈਚ ਸ਼ੁਰੂ ਕਰਾ ਦਿਓ। ਇੱਕ ਸੰਤਰਾ ਸਿੱਟ ਕੇ ਕੀ ਮੇਲੇ ਦਾ ਯਾਰ ਦੁਨੀਆ ਸਵਾਦ ਲੈ ਰਹੀ ਹੈ, ਏਦਾਂ ਕੋਈ ਵਧੀਆ ਗੱਲ ਨਹੀਂ ਬਣਦੀ। ਲਓ ਵੀਰ ਜੀ ਹੁਣ ਪਾਸੇ ਹੋ ਜਾਓ, ਮੈਚ ਸ਼ੁਰੂ ਹੈ ਇਸ ਵੇਲੇ। ਖੇਡ ਮੈਦਾਨ ਦੇ ਵਿੱਚ ਨੌਜਵਾਨ ਗੁਰੀ ਧਲੇਰ ਵਾਲੇ ਨੇ ਕਹਿੰਦੇ ਕਬੱਡੀ ਪਾ ਦਿੱਤੀ ਹੈ। ਹੁਣ ਚਾਰ ਜਾਫੀਆਂ ਦੇ ਵਿੱਚੋਂ ਇੱਕ ਨੌਜਵਾਨ ਆਖਦਾ ਸ਼ੀਰਿਆ ਲਾ ਜਫਾ, ਪਰ ਵੇਖੋ ਕੀਪਾ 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 ਤੇ ਗੁਰੀ, ਉਹ ਬੱਲੇ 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 ਬੱਲੇ, ਉਹ ਸਵਾਦ ਆ ਗਿਆ, ਉਹ ਬੱਲੇ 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 ਬੱਲੇ, ਮੈਂ ਵੀ ਬਿਲਿਆ, ਉਹ ਪਾਏ ਗੱਭਰੂਆ। ਇਹੋ ਜਿਹਾ ਮੈਚ ਕਹਿੰਦੇ ਕਿਤੇ ਰੱਬੀ ਸਬੱਬੀ ਲੱਗਦਾ। ਉਹ ਜੇ ਮੈਚ ਵਧੀਆ ਲੱਗਿਆ ਮਾਰ ਦੋ ਲਲਕਾਰਾ।
ਧੀਰੇ ਉਹਨਾਂ ਵੱਲੋਂ, ਆਲਮ ਵਾਲੇ ਦੇ ਸਰਪੰਚ ਸਾਹਿਬ ਉਹਨਾਂ ਵੱਲੋਂ 200 ਰੁਪਈਆ ਮੇਰੇ ਵੀਰੋ। ਲਓ ਜੱਗੀ ਭੂੰਦੜ ਵਾਲਾ ਗੱਭਰੂ ਆਪਣੀ ਟੀਮ ਦੇ ਲਈ ਇਸ ਵੇਲੇ ਪੁਆਇੰਟ ਜੋੜਦਾ ਹੋਇਆ। ਆਤਮਾ ਸਿੰਘ ਜੀ ਜਈ ਵੀ ਵੱਡੇ ਮਾਣ ਕਰਦੇ ਇਹਨਾਂ ਖਿਡਾਰੀਆਂ ਦੇ। ਇਧਰ ਨੌਜਵਾਨ ਸੁਖਵੀਰ ਸਰਾਮਾ ਵਾਲਾ ਮੇਰੇ ਵੀਰੋ ਇਸ ਵੇਲੇ ਕਬੱਡੀ ਪਾ ਰਿਹਾ। ਇੱਥੇ ਰਸ਼ ਆਪਾਂ ਨਾ ਮਾਰੀਏ, ਜੱਸ ਸਿੰਘ ਜੀ ਸਰਪੰਚ ਵੀ ਮਾਣ ਕਰਨਗੇ। ਲਓ ਸ਼ੀਰਾ ਤੇ ਸੁਖਵੀਰ, ਉਹ ਬੱਲੇ ਬੱਲੇ ਬੱਲੇ, ਓ ਸਵਾਦ ਕੌਡੀ ਦਾ। ਉਹ ਬਾਈ ਇਹੋ ਜਿਹਾ ਮੈਚ ਕਹਿੰਦੇ ਕਿਤੇ ਕਿਤੇ ਹੀ ਮਿਲਦਾ।
ਹੈਲੋ, ਉਹ ਬਾਈ ਮਾਰੋ, ਕੋਈ ਦਰਸ਼ਕ ਗਰਾਊਂਡ 'ਚ ਨਾ ਆਵੇ, ਕੋਈ ਵੀ ਦਰਸ਼ਕ ਨਾ ਗਰਾਊਂਡ 'ਚ ਆਵੇ।
Hello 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 hello, ਮੇਰੀ ਬੇਨਤੀ ਹੈ, ਇੱਧਰ ਵੀਰ ਕੈਮਰਾ ਚੱਲ ਰਿਹਾ ਲਾਈਵ ਨੇ। ਜੱਸ ਸਿੰਘ ਜੀ, ਮੈਂ ਨਾ ਬੋਲੀ ਜਾਣਾ। ਲਓ ਦੇਖੋ ਪਿੱਠੋਂ ਵਾਲਾ, ਓ ਸ਼ੀਰਾ ਤੇ ਗੁਰਿੰਦਰ, ਓ ਬੱਲੇ ਬੱਲੇ, ਸੇਵਕਾ ਭੰਗੜਾ ਪੈਂਦਾ, ਦਿਖਾ ਲੋਕਾਂ ਨੂੰ ਆਲਮ ਵਾਲੇ ਕਿਵੇਂ ਭੰਗੜਾ ਪੈਂਦਾ। ਇਹ ਹੈ ਮੈਚ ਸਿਰੇ ਦਾ, ਮੈਚ ਸਮਾਪਤ ਆ। ਜੇ ਮੈਚ ਵਧੀਆ ਲੱਗਿਆ ਤੇ ਲਲਕਾਰੋ। ਆਤਮਾ ਸਿੰਘ ਜੀ ਜਈ ਵੱਲੋਂ 200-300 ਰੁਪਈਆ ਜੀ ਕਿਹਦੇ ਲਈ ਹੈ? ਰਾਜਪਾਲ ਉਹਨਾਂ ਵੱਲੋਂ, ਪ੍ਰਧਾਨ ਸਾਹਿਬ ਨਿਰਮਲ ਸਿੰਘ ਜੀ, ਜੱਜ ਸਿੰਘ ਉਹਨਾਂ ਵੱਲੋਂ ਕਿਹਦੇ ਲਈ?
ਵੀਰ ਜੀ ਗਰਾਊਂਡ 'ਚ ਨਾ ਆਓ, ਹੈਲੋ, ਗਰਾਊਂਡ 'ਚ ਨਾ ਆਓ ਵੀਰ ਜੀ।
ਕਿਹਦੇ ਲਈ ਉਹਨਾਂ ਰੱਤਾ
300 ਰੁਪਏ।
ਉਹ ਭਰਾ ਜੀ ਗਰਾਊਂਡ 'ਚ ਨਾ ਆਓ,
ਖੇੜਾ ਧੋਨੀ ਦੇ ਲਈ। ਦੋਦੇ ਦੇ ਪੁਆਇੰਟ ਕਿੰਨੇ ਆ ਜੀ?
ਹਜੇ
14.5।
ਗਰਾਊਂਡ 'ਚ ਨਾ ਆਓ।
ਭੂੰਦੜ ਦੇ ਪੁਆਇੰਟ 13, ਦੋਦਾ 14.5, ਦੋਦਾ first, Bhundar second. Best raider, best raider
7 ਕੌਡੀਆਂ 6।
ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਜੱਗੀ ਭੂੰਦੜ, 7 ਕਬੱਡੀਆਂ ਤੇ 6 ਪੁਆਇੰਟ ਨੇ। ਜੱਗੀ ਭੂੰਦੜ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ। ਬੈਸਟ ਜਾਫੀ ਘੋੜਾ ਦੋਦੇ ਵਾਲਾ, 6 ਟੱਚ 3 ਜੱਫੇ। ਸ਼ੀਰੇ, ਹੈਲੋ, ਸ਼ੀਰੇ ਜੱਫੇ ਵੀ 3 ਜੱਫੇ ਨੇ ਪਰ ਟੱਚ 9 ਨੇ। ਘੋੜੇ ਦੇ 6 ਟੱਚਾਂ ਚੋਂ 3 ਜੱਫੇ, ਘੋੜਾ ਬੈਸਟ ਹੈ ਤੇ ਜੱਗੀ ਭੁੰਦੜ। ਬਹੁਤ ਬਹੁਤ ਧੰਨਵਾਦ ਨਿਰਮਲ ਸਿੰਘ ਪ੍ਰਧਾਨ ਉਹਨਾਂ ਵੱਲੋਂ ਸਾਰੀ ਸੰਗਤ ਦਾ, ਸਾਰੇ ਖਿਡਾਰੀਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕਿਸੇ ਵੀਰ ਦੀ ਸ਼ਾਨ ਦੇ ਖਿਲਾਫ ਗਲਤ ਸ਼ਬਦ ਬੋਲਿਆ ਗਿਆ ਹੋਵੇ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।